ਹਾਰਟ ਦੀ ਸਰਵਿਸ ਵਾਸਤੇ ਇਹ ਨੁਸਖਾ ਜਿਹੜਾ ਹੈ, ਇਹਨੂੰ ਸੇਵ ਕਰ ਲਓ, ਸ਼ੇਅਰ ਕਰ ਦਿਓ ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਜਿਹਨੂੰ ਸਟੰਟ ਵਾਸਤੇ ਕਹਿ ਦਿੱਤਾ, ਜਿਹਦੇ ਕੋਲੇਸਟ੍ਰੋਲ ਜਮ੍ਹਾਂ ਹੋ ਰਿਹਾ ਹੈ, ਜਿਹਨੂੰ ਬੀਪੀ ਬਣਦਾ ਹੈ, ਜਿਹਨੂੰ ਐਸਿਡਿਟੀ ਹੈ, ਗੈਸ ਹੈ। ਇਸ ਫਾਰਮੂਲਾ ਸਾਰਾ ਉਹਦੇ ਤੇ ਕੰਮ ਕਰੇਗਾ। ਹਾਰਟ ਦੀ ਪ੍ਰੋਬਲਮ ਵਾਸਤੇ ਰਾਮਬਾਣ ਫਾਰਮੂਲਾ, ਜਿਹੜਾ ਮੈਂ ਪਹਿਲੇ ਵੀ ਦੱਸਿਆ ਕਈ ਵਾਰੀ। ਠੰਡ ਆਉਂਦੀ ਹੈ, ਸਰਦੀ ਆਉਂਦੀ ਹੈ, ਸਕਿਨ ਉਤਰ ਜਾਂਦੀ ਹੈ, ਉਹਦਾ ਧਿਆਨ ਰੱਖੋਗੇ। ਬੈਕਟੀਰੀਆ ਨੱਕ 'ਚ ਜਾਂਦੇ ਹੈ, ਉਹਦੇ ਵਾਸਤੇ ਵੀ ਜ਼ੁਕਾਮ ਲੱਗ ਜਾਂਦਾ, ਵਾਲ ਹੁੰਦੇ ਆ, ਕੋਈ ਚੀਜ਼ ਅੰਦਰ ਨਾ ਜਾਵੇ, ਉਹਦਾ ਵੀ ਧਿਆਨ ਰੱਖੇ। ਹਾਰਟ ਵਾਸਤੇ ਤੁਸੀਂ ਕਰਦੇ ਕੀ ਹੋ, ਮੈਨੂੰ ਇਹ ਤੇ ਦੱਸੋ। ਲੀਵਰ ਵਾਸਤੇ ਕੀ ਕਰਦੇ ਹੋ ਤੁਸੀਂ? ਕਿਡਨੀ ਵਾਸਤੇ ਕੀ ਕਰਦੇ ਹੋ? ਔਰ ਰਾਮਬਾਣ ਇਲਾਜ ਜਿਹੜਾ ਮੈਂ ਦੱਸਣ ਲੱਗਾ, ਇਹ ਤੇ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹਦੀ ਕਿਡਨੀ ਫੇਲ ਵੀ ਹੈ। ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਇੱਕ ਚਮਚ ਪਾਊਡਰ ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖ ਦਿਓ, ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ ਉਹ ਕਹਿੰਦਾ ਜੀ ਤੇਰੇ ਪਿਸ਼ਾਬ ਵਿੱਚ ਸਮੈਲ ਹੈ, ਉਹ ਸਾਰੀ ਦਿੱਕਤਾਂ ਨੂੰ ਠੀਕ ਕਰੇਗਾ। ਲੀਵਰ ਨੂੰ ਡੀਟੌਕਸੀਫਾਈ ਕਰਨ ਵਾਸਤੇ ਬਿਲਕੁਲ ਜਿਹੜੀ ਚੀਜ਼ ਤੁਹਾਡੀ ਕਿਚਨ ਵਿੱਚ ਪਈ ਹੈ, ਉਹ ਹੈ ਹਲਦੀ। ਹਲਦੀ ਰੋਜ਼ ਹਲਕਾ ਜਿਹਾ ਅੱਧਾ ਚਮਚ ਘਿਓ ਲਓ, ਉਹਦੇ 'ਚ ਅੱਧੀ ਚਮਚ ਹਲਦੀ ਪਾਓ, ਉਹਨੂੰ ਥੋੜ੍ਹਾ ਜਿਹਾ ਭੁੰਨ ਲਓ ਤੇ ਉਹਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ, ਤੁਹਾਡਾ ਲੀਵਰ ਡੀਟੌਕਸੀਫਾਈ ਹੋ ਜਾਏਗਾ। ਇਹ ਤੇ ਹੈ। ਡਾਈਜੈਸ਼ਨ ਜਦੋਂ ਤੁਹਾਡਾ ਠੀਕ ਨਹੀਂ ਹੈ, ਗੰਦਾ ਕੋਲੇਸਟ੍ਰੋਲ ਬਣੇਗਾ, ਗੰਦਾ ਕੋਲੇਸਟ੍ਰੋਲ ਖਰਾਬ ਕਰੇਗਾ ਤੁਹਾਡੇ ਲੀਵਰ ਨੂੰ, ਖਰਾਬ ਕਰੇਗਾ ਤੁਹਾਡੇ ਹਾਰਟ ਨੂੰ। ਉੱਥੇ ਹੀ ਗੰਦਾ ਐਸਿਡ ਬਣੇਗਾ, ਗੰਦਾ ਐਸਿਡ ਤੁਹਾਡੇ ਬਲੱਡ ਦੀ ਐਸਿਡਿਟੀ ਵਧਾਏਗਾ, ਬੀਪੀ ਵਧਾਏਗਾ। ਬੀਪੀ ਵੱਧਦਾ ਹੀ ਤੁਹਾਡੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਉੱਥੇ ਪ੍ਰੈਸ਼ਰ ਨਾਲ ਖੂਨ ਜਾਏਗਾ। ਠੰਡ ਵੱਧਦੀ ਹੈ, ਖੂਨ ਸਿਕੁੜਨਾ ਸ਼ੁਰੂ ਹੁੰਦਾ, ਸਾਡੇ ਬੋਡੀ ਦੇ ਔਰਗਨ ਸਿਕੁੜਨੇ ਸ਼ੁਰੂ ਹੁੰਦੇ ਆ, ਨਸਾਂ ਬੇਸਿਕਲੀ, ਤਾਂ ਕਿ ਸੇਕ ਅੰਦਰ ਪੂਰਾ ਰਵੇ, ਸੈਂਤੀ ਡਿਗਰੀ ਟੈਂਪਰੇਚਰ ਰਵੇ ਬੋਡੀ ਦਾ। ਉਹਦੇ ਵਾਸਤੇ ਖੂਨ ਗਰਮ ਹੋਣਾ ਵਾਸਤੇ ਸੁੱਕੜਦਾ ਹੈ, ਸਰੀਰ ਸੁੱਕੜਦਾ ਹੈ, ਉਹਦੇ 'ਚ ਹਾਰਟ ਦੀ ਪ੍ਰੋਬਲਮ ਵਧੇਗੀ। ਤੁਸੀਂ ਫਾਰਮੂਲਾ ਇਹਦਾ ਵਰਤੋਂ ਕਰਨਾ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ, ਅਰਜੁਨ ਛਾਲ।
ਤੁਸੀਂ ਚਮਨਪ੍ਰਾਸ਼ ਬਣਾਇਆ, ਅਸ਼ਵੀਨੋ ਪ੍ਰਾਸ਼ ਬਣਾਇਆ, ਉਹ ਵੀ ਹਾਰਟ ਵਾਸਤੇ ਬੜਾ ਮੁਫੀਦ ਹੈ।
ਦੇਖੋ, ਉਹ ਹਾਰਟ ਵਾਸਤੇ ਬਹੁਤ ਚੰਗਾ ਕੰਮ ਕਰਦਾ ਹੈ। ਚਵਨਪ੍ਰਾਸ਼ ਦੇ ਜਿਹੜੇ ਇਨਗਰੀਡੀਐਂਟਸ ਹੈ, ਉਹਦੇ 'ਚ ਜਿਵੇਂ ਆਂਵਲਾ ਹੈ ਮੇਨ ਇਨਗਰੀਡੀਐਂਟ, ਤੁਹਾਡੇ ਡਾਈਜੈਸ਼ਨ ਨੂੰ ਠੀਕ ਕਰੂਗਾ, ਲੀਵਰ ਨੂੰ ਠੀਕ ਕਰ ਦੂਗਾ। ਜਦੋਂ ਡਾਈਜੈਸ਼ਨ ਲੀਵਰ ਠੀਕ ਹੈ, ਬੈਡ ਕੋਲੇਸਟ੍ਰੋਲ ਨਹੀਂ ਬਣੇਗਾ, ਹਾਰਟ ਠੀਕ ਰਹੇਗਾ। ਹਾਰਟ ਵਾਸਤੇ, ਲੀਵਰ ਵਾਸਤੇ, ਕਿਡਨੀ ਵਾਸਤੇ ਰਾਮਬਾਣ ਹੈ। ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਅਗਰ ਰੈਗੂਲਰ ਖਾਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਕਿਸੇ ਦਵਾਈ ਲੈਣ ਦੀ ਲੋੜ ਨਹੀਂ। ਇੰਨਾ ਵਧੀਆ ਫਾਰਮੂਲਾ ਹੈ ayurveda ਦਾ।
ਡਾਕਟਰ ਸਾਹਿਬ, ਕਾਲੀ ਡਾਇਰੀ ਦੇ ਵਿੱਚ ਤੁਸੀਂ ਪਿਛਲੀ ਵਾਰ ਤੁਸੀਂ ਕਾਲੀ ਡਾਇਰੀ ਵਾਲਾ ਨੁਸਖਾ ਕੱਢਿਆ ਸੀ, ਕਾਲੀ ਡਾਇਰੀ ਕੀ ਕਹਿੰਦੀ ਹੈ ਹਾਰਟ ਦੀ ਸਰਵਿਸ ਬਾਬਤ?
ਰੋਜ਼ ਰੋਜ਼ ਕਾਲੀ ਡਾਇਰੀ ਨਹੀਂ ਕਢਾਣੀ ਚਾਹੀਦੀ। ਹਾਂ।
ਇਹ ਤੁਹਾਡੀ ਕਿਚਨ ਦੀ ਉਹ ਹੈ ਜਿਹਨੂੰ ਆਪਾਂ ਨਮਕਦਾਨੀ ਕਹਿੰਦੇ ਆ।
ਠੀਕ ਹੈ।
ਤੁਹਾਡੀ ਨਮਕਦਾਨੀ ਵਿੱਚ ਇਹ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹ ਤੁਹਾਡੀ ਆਪਣੀ ਦਵਾਈ ਹੈ।
ਕੀ ਕੀ ਹੈ ਜੀ?
ਹਲਦੀ ਹੋਣੀ ਚਾਹੀਦੀ ਹੈ, ਦਾਲ ਚੀਨੀ ਹੋਣੀ ਚਾਹੀਦੀ ਹੈ, ਹਿੰਗ ਹੋਣੀ ਚਾਹੀਦੀ ਹੈ, ਮੱਗ ਪਿੱਪਲ ਹੋਣਾ ਚਾਹੀਦਾ ਹੈ, ਜੀਰਾ ਹੋਣਾ ਚਾਹੀਦਾ ਹੈ, ਸੌਂਫ, ਅਜਵੈਨ, ਧਨੀਆ, ਮੁਲੱਠੀ, ਇਲਾਇਚੀ ਤੇ ਕੇਸਰ। ਅਗਰ ਤੁਹਾਡੀ ਨਮਕਦਾਨੀ 'ਚ ਇਹ ਚੀਜ਼ਾਂ ਹੈਗੀਆਂ, ਤੁਹਾਨੂੰ ਨਾ ਤੇ ਲੀਵਰ ਦੀ ਪ੍ਰੋਬਲਮ ਆਉਂਦੀ, ਨਾ ਹਾਰਟ ਦੀ ਪ੍ਰੋਬਲਮ ਆਉਂਦੀ ਤੇ ਨਾ ਕਿਡਨੀ ਦੀ ਪ੍ਰੋਬਲਮ ਆਉਂਦੀ। ਤੁਹਾਡਾ ਸਰੀਰ ਬਿਲਕੁਲ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਜਿਵੇਂ ਜਿਵੇਂ ਸਰਦੀਆਂ ਵੱਧ ਰਹੀਆਂ ਨੇ, ਉਸੇ ਤਰੀਕੇ ਨਾਲ ਤੁਹਾਨੂੰ ਅਕਸਰ ਸੁਣਨ ਨੂੰ ਆਉਂਦਾ ਹੈ ਕਿ ਕੋਈ ਨਾ ਕੋਈ ਡੈਥ ਹੈਗੀ ਹੈ ਜਿਹੜੀ ਸਾਡੇ ਆਲੇ ਦੁਆਲੇ ਉਹ ਜ਼ਰੂਰ ਹੋ ਜਾਂਦੀ ਹੈ, ਤੇ ਜਦੋਂ ਉਸ ਚੀਜ਼ ਦੀ ਘੋਖ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਮੇਜਰ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਹੈ, ਉਹ ਹੈ ਸਰਦੀਆਂ ਦੇ ਵਿੱਚ ਹੋਣ ਵਾਲੇ ਹਾਰਟ ਅਟੈਕਸ। ਹਾਰਟ ਅਟੈਕ ਕਿਉਂ ਹੁੰਦਾ ਹੈ? ਹਾਰਟ ਅਟੈਕ ਨੂੰ ਰੋਕਿਆ ਜਾ ਸਕਦਾ ਹੈ? ਹਾਰਟ ਅਟੈਕ ਆਉਣ ਤੋਂ ਪਹਿਲਾਂ ਸੰਕੇਤ ਕੀ ਹੁੰਦੇ ਨੇ? ਹਾਰਟ ਅਟੈਕ ਨੂੰ ਅਸੀਂ ਜੇਕਰ ਸਾਨੂੰ ਡਰ ਹੈ ਤਾਂ ਇਹ ਰੋਕਿਆ ਕਿਵੇਂ ਜਾ ਸਕਦਾ? ਜੇ ਇਹੀ ਸਵਾਲ ਲੈ ਕੇ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਪੰਜਾਬ ਦੇ ਮੰਨੇ ਪਰਮੰਨੇ ਜਿਹੜੇ ਚਮਨਪ੍ਰਾਸ਼ ਕਿੰਗ ਵੀ ਲੋਕ ਉਹਨਾਂ ਨੂੰ ਹੁਣ ਜਾਣਦੇ ਨੇ, ਔਰ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਮਾਡਰਨ ਲੋਕਾਂ ਦੇ ਦੇਸੀ ਵੈਦ ਦੇ ਨਾਂ ਤੇ ਜਾਣਦੇ ਹਾਂ, ਡਾਕਟਰ ਵਿਵੇਕ ਆਹੂਜਾ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ।
ਫਰੂਕੀ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ ਆਪਣੀ ਵੀਡੀਓ ਹਾਰਟ ਅਟੈਕ ਦੇ ਬਾਬਤ, ਬਹੁਤ ਸਾਰੀਆਂ ਤੁਸੀਂ ਸਾਨੂੰ ਬਿਹਾਈਂਡ ਦੀ ਕੈਮਰਾ ਚੀਜ਼ਾਂ ਕਲੀਅਰ ਕੀਤੀਆਂ ਨੇ ਕਿ ਇਹ ਇਹ ਚੀਜ਼ਾਂ ਹੈਗੀਆਂ ਨੇ, ਅਗਰ ਇਸ ਨੂੰ ਅਸੀਂ ਤਰੀਕੇ ਸਿਲਸਿਲੇ ਵਾਈਜ਼ ਫੋਲੋ ਕਰ ਲਈਏ ਤਾਂ ਹਾਰਟ ਅਟੈਕ ਤਾਂ ਕੀ ਬੰਦਾ ਮਤਲਬ ਕੁਝ ਵੀ ਹੋ ਜੇ ਅਚਾਨਕ ਮੌਤ ਨਹੀਂ ਹੋਏਗੀ ਬੰਦੇ ਦੀ। ਸਭ ਤੋਂ ਪਹਿਲਾਂ ਸ਼ੁਰੂਆਤ ਅਸੀਂ ਇਹੀ ਕਰਦੇ ਹਾਂ ਕਿ ਜਦੋਂ ਕੁਦਰਤ ਨੇ ਸਾਨੂੰ ਇੰਨੀਆਂ ਚੀਜ਼ਾਂ, ਇੰਨੀਆਂ ਜੜੀਆਂ ਬੂਟੀਆਂ ਦਿੱਤੀਆਂ ਨੇ, ਇੰਨੀ ਗਾਈਡੈਂਸ ਦਿੱਤੀ ਹੈ, ਤੇ ਫਿਰ ਬੰਦਾ ਹਾਰਟ ਅਟੈਕ ਨਾਲ ਮਰ ਕਿਵੇਂ ਜਾਂਦਾ ਜੀ?
ਔਖਾ ਸਵਾਲ ਪਾ ਲਿਆ ਤੁਸੀਂ। ਦੇਖੋ, ਜਿਹੜਾ ਵੀ ਮੇਨ ਔਰਗਨ ਹੈ ਨਾ ਬੋਡੀ ਦਾ, ਉਹਦੇ ਵਿੱਚੋਂ ਇੱਕ ਔਰਗਨ ਹੈ ਹਾਰਟ।
ਜੀ, ਠੀਕ ਹੈ,
ਹਾਰਟ ਦੀ ਖਾਸੀਅਤ ਕੀ ਹੈ? ਉਹ ਤੁਹਾਡੇ ਵਾਸਤੇ ਨਾ ਚੌਵੀ ਘੰਟੇ, ਸੱਤੋਂ ਦਿਨ, ਤਿੰਨ ਸੌ ਪੈਂਹਠ ਦਿਨ,
ਕੰਮ ਕਰਦਾ, ਠੀਕ ਹੈ,
ਸੱਤਰ ਸਾਲ, ਅੱਸੀ ਸਾਲ ਜਿੰਨੀ ਉਮਰ ਹੈ, ਉਹ ਕੰਮ ਕਰਦਾ। ਉਹ ਤੁਹਾਨੂੰ ਨਹੀਂ ਕਹਿੰਦਾ ਵੀ ਇੱਕ ਸਕਿੰਟ ਮੈਨੂੰ ਰੈਸਟ ਦੇ ਦਿਓ।
ਠੀਕ ਹੈ,
ਰੱਬ ਨੇ ਇੰਨੀ ਨਾਯਾਬ ਮਸ਼ੀਨ ਮੋਟਰ ਤੁਹਾਡੇ ਅੰਦਰ ਲਾਈ ਹੈ।
ਠੀਕ ਹੈ। ਔਰ ਕਰੰਟ ਵੀ ਛੱਡੇ ਜੀ ਉਹਦੇ 'ਚ?
ਤੁਸੀਂ ਕਰੰਟ ਵੀ ਛੱਡਿਆ, ਉਹਦੇ 'ਚ ਕਰੰਟ ਵੀ ਹੈ। ਤੁਸੀਂ ਉਹਦੇ ਵਾਸਤੇ ਕਦੀ ਸਰਵਿਸ ਦੇ ਬਾਰੇ ਸੋਚਿਆ?
ਹਾਰਟ ਦੀ ਸਰਵਿਸ,
ਹਾਰਟ ਦੀ ਸਰਵਿਸ। ਤੁਹਾਡਾ ਸਕੂਟਰ ਹੈ, ਮੋਟਰਸਾਈਕਲ ਹੈ, ਤੁਹਾਡੇ ਪਾਣੀ ਦਾ ਪੰਪ ਹੈ ਜਿਹੜਾ ਘਰੇ ਪਾਣੀ ਚੜਾਉਂਦਾ ਤੁਹਾਡਾ, ਦੋ ਮੰਜ਼ਲ, ਤਿੰਨ ਮੰਜ਼ਲ, ਟੁੱਲੂ ਪੰਪ, ਉਹਦੀ ਸਰਵਿਸ ਕਰਾਉਂਦੇ ਹੋ, ਉਹ ਸੜ ਜਾਂਦਾ ਹੈ।
ਟੁੱਲੂ ਪੰਪ ਜਿਹਨੂੰ ਕਹਿੰਦੇ ਨੇ,
ਤੁਹਾਡਾ ਮੋਟਰਸਾਈਕਲ, ਕਾਰ ਦਾ ਇੰਜਨ ਹਰ ਦਸ ਹਜ਼ਾਰ ਕਿਲੋਮੀਟਰ ਬਾਅਦ ਸਰਵਿਸ ਮੰਗਦਾ ਹੈ। ਕੀ ਤੁਸੀਂ ਇਹ ਸੋਚਿਆ ਵੀ ਇਹ ਮਹੀਨਾ ਹੋ ਗਿਆ ਇਹਨੂੰ ਮੇਰੇ ਵਾਸਤੇ ਧੜਕਦੇ, ਇਹਦੀ ਸਰਵਿਸ ਕਰਦਾ, ਸਾਲ ਹੋ ਗਿਆ ਸਰਵਿਸ ਕਰਾ ਲਾਂ, ਪੱਚੀ ਸਾਲ ਹੋ ਗਏ ਮੈਂ ਸਰਵਿਸ ਕਰਾ ਲਾਂ, ਮੇਰੀ ਸੱਤਰ ਸਾਲ ਉਮਰ ਹੈ, ਮੈਂ ਸਰਵਿਸ ਕਰਾ ਨਹੀਂ ਸੋਚਿਆ। ਤਾਂ ਹਾਰਟ
ਹਾਰਟ ਦੀ, ਮਾਫ ਕਰਨਾ ਡਾਕਟਰ ਸਾਹਿਬ, ਤੁਹਾਨੂੰ ਵਿੱਚ ਰੋਕ ਰਿਹਾ, ਬਹੁਤ ਤੁਸੀਂ ਇੱਕ ਇੰਪੈਕਟਫੁਲ ਗੱਲ ਦੱਸ ਰਹੇ ਹੋ ਔਰ ਕਰ ਰਹੇ ਹੋ। ਹਾਰਟ ਦੀ ਸਰਵਿਸ,
ਸਰਵਿਸ ਕਰ। ਕਿਹੜੀ ਚੀਜ਼ ਹੈ ਜਿਹਦੀ ਸਰਵਿਸ ਨਹੀਂ ਹੁੰਦੀ, ਦੱਸੋ? ਅੱਖਾਂ ਤੁਸੀਂ ਵਾਸ਼ ਕਰਦੇ ਹੋ, ਮੂੰਹ ਦੇ ਉੱਤੇ ਘੱਟਾ ਮਿੱਟੀ ਚੜ ਗਈ, ਪਤਾ ਨਹੀਂ ਕਿਹੜੇ ਕਿਹੜੇ ਫੇਸ ਕਰੀਮਾਂ ਵਾਸ਼ ਯੂਜ਼ ਕਰਦੇ ਹੋ ਤੁਸੀਂ।
ਠੀਕ ਹੈ ਜੀ, ਠੀਕ ਹੈ, ਉਹ ਤੋਂ ਲੈ
ਨਿੰਮ ਨਹੀਂ ਯੂਜ਼ ਕਰੋਗੇ ਤੁਸੀਂ?
ਹੁਣ ਤਾਂ ਅਸੀਂ ਤੁਹਾਡੇ ਲਈ ਕਰਦੇ
ਹਾਂ, ਨਿੰਮ ਨਹੀਂ ਯੂਜ਼ ਕਰੋਗੇ, ਹਲਦੀ ਨਹੀਂ ਯੂਜ਼ ਕਰੋਗੇ, ਚੰਦਨ ਨਹੀਂ ਯੂਜ਼ ਕਰੋਗੇ। ਕਰੀਮ ਜਿਹੜੀ ਹੈ ਕਿ ਹੈ ਨਾ, इसके अंदर नीम की ताकत है, इसके अंदर चंदन की ताकत है, इसके अंदर ਐਲੋਵੀਰਾ ਹੈ, ਉਹ ਵਰਤੋਗੇ, ਅਸਲ ਨਹੀਂ ਵਰਤੋਗੇ। ਉਹਦਾ ਧਿਆਨ ਰੱਖਦੇ ਹੋ ਤੁਸੀਂ। ਨੇਚਰ ਨੇ, ਠੰਡ ਆਉਂਦੀ ਹੈ, ਸਰਦੀ ਆਉਂਦੀ ਹੈ, ਸਕਿਨ ਉਤਰ ਜਾਂਦੀ ਹੈ, ਉਹਦਾ ਧਿਆਨ ਰੱਖੋਗੇ। ਬੈਕਟੀਰੀਆ ਨੱਕ 'ਚ ਜਾਂਦੇ ਹੈ, ਉਹਦੇ ਵਾਸਤੇ ਵੀ ਜ਼ੁਕਾਮ ਲੱਗ ਜਾਂਦਾ, ਵਾਲ ਹੁੰਦੇ ਆ, ਕੋਈ ਚੀਜ਼ ਅੰਦਰ ਨਾ ਜਾਵੇ, ਉਹਦਾ ਵੀ ਧਿਆਨ ਰੱਖੇ। ਹਾਰਟ ਵਾਸਤੇ ਤੁਸੀਂ ਕਰਦੇ ਕੀ ਹੋ, ਮੈਨੂੰ ਇਹ ਤੇ ਦੱਸੋ। ਲੀਵਰ ਵਾਸਤੇ ਕੀ ਕਰਦੇ ਹੋ ਤੁਸੀਂ? ਕਿਡਨੀ ਵਾਸਤੇ ਕੀ ਕਰਦੇ ਹੋ? ਫਿਰ ਜਦੋਂ ਖਰਾਬ ਹੁੰਦਾ, ਫਿਰ ਤੁਸੀਂ ਕਹਿੰਦੇ ਹੋ ਵੀ ਹੁਣ ਰੱਬ ਨੇ ਇੰਨਾ ਨਾਯਾਬ ਤੋਹਫਾ ਦਿੱਤਾ ਸੀ, ਖਰਾਬ ਹੋ ਗਿਆ। ਇਹਦੀ ਸਰਵਿਸ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਉਹ ਤੁਹਾਡਾ ਫੇਫੜਾ ਹੈ, ਚਾਹੇ ਉਹ ਹਾਰਟ ਹੈ, ਚਾਹੇ ਉਹ ਕਿਡਨੀ ਹੈ, ਚਾਹੇ ਉਹ ਲੀਵਰ ਹੈ, ਕੋਈ ਵੀ ਔਰਗਨ ਹੈ ਤੁਹਾਡੀ ਬੋਡੀ ਦਾ, ਉਹਦੀ ਸਰਵਿਸ ਜ਼ਰੂਰ ਕਰੋ। ਵਾਢਾ ਲਾ ਲੈਂਦੇ ਆਪਾਂ, ਦੱਸੋ ਕਿਹੜੇ ਔਰਗਨ ਤੋਂ ਸ਼ੁਰੂ ਕਰਨਾ? ਸਭ ਦੀ ਸਰਵਿਸ ਕਰਾਂਗੇ ਅੱਜ ਆਪਾਂ।
ਆਪਾਂ ਕਿਡਨੀ ਤੋਂ ਸ਼ੁਰੂ ਕਰ ਲੈਂਦੇ ਜੀ।
ਕਿਡਨੀ ਤੋਂ ਸ਼ੁਰੂ ਕਰ ਲਓ। ਕਿਡਨੀ ਦਾ ਕੰਮ ਕੀ ਹੈ? ਕਿਡਨੀ ਦਾ ਕੰਮ ਹੈ ਖੂਨ ਨੂੰ ਸਾਫ਼ ਕਰਨਾ।
ਹੂੰ,
ਖੂਨ ਨੂੰ ਸਾਫ਼ ਕਰੇਗਾ, ਪਿਸ਼ਾਬ ਬਾਹਰ ਕੱਢ ਦੇਗਾ, ਉਹਦੇ ਚ ਵੇਸਟ ਹੈ।
ਠੀਕ ਹੈ,
ਇਹੀ ਕੰਮ ਸਾਡੀ ਸਕਿਨ ਕਰਦੀ ਹੈ, ਉਹ ਵੀ ਪਸੀਨੇ ਦੇ ਤੌਰ ਤੇ ਵੇਸਟ ਨੂੰ ਬਾਹਰ ਕੱਢ ਦਿੰਦੀ ਹੈ।
ਠੀਕ ਹੈ
ਹੁਣ ਕਿਡਨੀ ਨੂੰ ਡੀਟੌਕਸੀਫਾਈ ਕਿੱਦਾਂ ਕਰਨੇ ਆ?
ਜੀ,
ਅਸੀਂ ਕੀ ਕਹਿੰਦੇ ਆ? ਪਾਣੀ ਵੱਧ ਪੀਓ।
ਠੀਕ ਹੈ,
ਜਦੋਂ ਪਾਣੀ ਪੀਓਗੇ ਸਰਕੂਲੇਸ਼ਨ ਘੁੰਮੇਗੀ। ਰਿਵਰਸ ਓਸਮੋਸਿਸ ਇੱਕ ਤਰੀਕਾ ਹੁੰਦਾ ਹੈ, ਜਿਵੇਂ ਆਪਾਂ ਬਚਪਨ ਵਿੱਚ ਕਰਦੇ ਸੀ ਨਾ ਕਲਾਸ ਵਿੱਚ, ਇੰਕ ਇੱਕ ਕਾਗਜ਼ ਦੇ ਉੱਤੇ ਥੋੜ੍ਹੀ ਜਿਹੀ ਛਾਈ ਪਾਤੀ, ਉਹ ਛਾਈ ਫੈਲ ਜਾਂਦੀ ਹੈ ਇੱਕ ਜਗ੍ਹਾ ਤੋਂ।
ਠੀਕ ਹੈ,
ਉਵੇਂ ਹੀ ਇਹ ਸਾਰਾ ਕੰਮ ਹੁੰਦਾ ਹੈ। ਜਦੋਂ ਤੁਸੀਂ ਪਾਣੀ ਜ਼ਿਆਦਾ ਪੀਓਗੇ, ਇਹ ਡਾਇਲਿਊਟ ਹੋ ਜਾਏਗਾ ਸਾਡਾ ਸਿਸਟਮ, ਉਹ ਕਿਡਨੀ ਜਲਦੀ ਵੇਸਟ ਨੂੰ ਬਾਹਰ ਕੱਢੇਗੀ। ਪਾਣੀ ਜ਼ਿਆਦਾ ਪੀਣਾ ਚਾਹੀਦਾ, ਇੱਕ ਤਰੀਕਾ।
ਠੀਕ ਹੈ। ਪਰ ਪਰ ਮੈਂ ਤੁਹਾਨੂੰ ਰੋਕਣਾ ਚਾਹਾਂਗਾ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ।
ਦੂਜਾ ਤਰੀਕਾ,
ਬਹੁਤ ਸਾਰੀਆਂ ਧਾਰਾਵਾਂ ਮੈਂ ਇਹ ਵੀ ਪੜ੍ਹੀਆਂ ਵੀ ਨੇ, ਸੁਣੀਆਂ ਵੀ ਨੇ, ਉਹ ਕਹਿੰਦੇ ਵੀ ਜਿੰਨੀ ਜ਼ਰੂਰਤ ਹੈ ਤੁਹਾਨੂੰ ਪਾਣੀ ਓਨਾ ਹੀ ਪੀਣਾ ਚਾਹੀਦਾ। ਤੁਹਾਡਾ ਸਰੀਰ ਹੈ, ਪਾਣੀ ਮੰਗਦਾ, ਜਦੋਂ ਮੰਗੇ ਉਦੋਂ ਪੀਣਾ ਚਾਹੀਦਾ। ਜੇ ਤੁਸੀਂ ਜ਼ਿਆਦਾ ਪਾਣੀ ਪੀ ਲਿਆ, ਕਿਡਨੀ ਨੂੰ ਕੰਮ ਵੱਧ ਕਰਨਾ ਪਏਗਾ, ਉਹਦੀ ਉਮਰ ਘਟਦੀ ਹੈ। ਇਹ ਇਹ ਵੀ ਸਾਨੂੰ ਥੋੜ੍ਹਾ ਜਿਹਾ ਕਲੈਰੀਫਾਈ ਕਰਕੇ ਚੱਲਿਓ ਪਲੀਜ਼।
ਕਿਡਨੀ ਦੀ ਉਮਰ ਦਾ ਕਿਹਨੂੰ ਪਤਾ ਹੈ? ਤੁਹਾਡੀ ਉਮਰ ਦਾ ਕਿਹਨੂੰ ਪਤਾ ਹੈ? ਮੇਰੀ ਉਮਰ ਦਾ ਕਿਹਨੂੰ ਪਤਾ ਹੈ? ਹਾਰਟ ਦੀ ਉਮਰ ਦਾ ਕਿਹਨੂੰ ਪਤਾ? ਕਿਸੇ ਨੂੰ ਨਹੀਂ ਪਤਾ, ਰੱਬ ਨੂੰ ਪਤਾ ਹੈ।
ਠੀਕ ਹੈ।
ਤੁਹਾਨੂੰ ਕਿੰਨਾ ਪਾਣੀ ਚਾਹੀਦਾ ਹੈ, ਤੁਸੀਂ ਨਹੀਂ ਮੇਜ਼ਰ ਕਰ ਸਕਦੇ। ਤੁਹਾਨੂੰ ਇੱਕ ਗਲਾਸ ਦੀ ਭੁੱਖ ਹੈ, ਤੁਸੀਂ ਇੱਕ ਗਲਾਸ ਪੀ ਲਿਆ। ਤੁਹਾਨੂੰ ਭੁੱਖ ਇੱਕ ਗਲਾਸ ਤੇ ਸੌ ਐਮ ਐਲ ਹੋਰ ਪੀਣਾ ਹੈ। ਤੁਹਾਨੂੰ ਤੇ ਨਹੀਂ ਪਤਾ ਤੁਹਾਡਾ ਪਿਆਸ ਬੁੱਝ ਗਈ, ਪਰ ਔਰਗਨ ਨੂੰ ਪੂਰੀ ਸਪਲਾਈ ਨਹੀਂ ਮਿਲੀ। ਅਗਰ ਤੁਹਾਨੂੰ ਇੱਕ ਗਲਾਸ ਦੀ ਭੁੱਖ ਹੈ, ਪਿਆਸ ਹੈ, ਤੁਸੀਂ ਡੇਢ ਗਲਾਸ ਪਾਣੀ ਪੀਓ।
ਠੀਕ ਹੈ।
ਜਿਹੜਾ ਬਾਕੀ ਪਾਣੀ ਵੇਸਟ ਹੈ, ਇੱਕ ਗਲਾਸ ਤੋਂ ਥੋੜਾ ਜਿਹਾ ਵੱਧ ਅਗਰ ਬੋਡੀ ਨੂੰ ਚਾਹੀਦਾ, ਉਹ ਰੱਖ ਲੇਗੀ, ਬਾਕੀ ਯੂਰਿਨ ਦੀ ਫਾਰਮ ਵਿੱਚ ਬਾਹਰ ਕੱਢੇਗੀ। ਯੂਰਿਨ ਉਨਾ ਹੀ, ਅਸੀਂ ਕਹਿ ਸਕਦੇ ਹਾਂ, ਪੀਲਾ ਨਹੀਂ ਹੋਏਗਾ, ਸਫੇਦ ਰੰਗ ਵਾਲੇ ਪਾਸੇ ਹੋਏਗਾ। ਤੁਹਾਡਾ ਯੂਰਿਨ ਸਫੇਦ ਰੰਗ ਵਾਲੇ ਪਾਸੇ ਹੋਣਾ ਚਾਹੀਦਾ, ਮਤਲਬ ਟਰਾਂਸਪੇਰੈਂਟ ਹੋਣਾ ਚਾਹੀਦਾ, ਸਫੇਦ ਵੀ ਨਹੀਂ, ਮਤਲਬ ਪਾਰਦਰਸ਼ੀ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਆਰ ਪਾਰ ਦਿਖੇ, ਉਹ ਹੋਣਾ ਚਾਹੀਦਾ। ਪੀਲਾ ਯੂਰਿਨ ਅਗਰ ਤੁਹਾਨੂੰ ਆ ਰਿਹਾ ਹੈ, ਉਹ ਤੁਹਾਡੀ ਕਿਡਨੀ ਨੂੰ ਖਰਾਬ ਕਰੇਗਾ, ਕਿਉਂਕਿ ਕੰਸਨਟ੍ਰੇਟਿਡ ਯੂਰਿਨ ਹੈ ਉਹ, ਉਹਦੇ ਚ ਵੇਸਟ ਜ਼ਿਆਦਾ ਹੈ। ਤੁਹਾਡਾ ਪਿਸ਼ਾਬ ਇੱਦਾਂ ਆਉਣਾ ਚਾਹੀਦਾ ਜਿੱਦਾਂ ਆਪਣਾ ਪਾਣੀ ਦਾ ਰੰਗ ਹੁੰਦਾ ਹੈ।
ਓਕੇ।
ਪਾਣੀ ਉਨਾ ਪੀਓ ਕਿ ਤੁਹਾਡਾ ਹਮੇਸ਼ਾ ਜਦੋਂ ਤੁਸੀਂ ਪਿਸ਼ਾਬ ਕਰੋ, ਉਹਦਾ ਰੰਗ ਪਾਣੀ ਵਰਗਾ ਹੋਵੇ। ਜੇ ਉਹਦਾ ਰੰਗ ਪੀਲਾ ਆ ਰਿਹਾ, ਪਾਣੀ ਜ਼ਿਆਦਾ ਲੈ ਲਓ। ਉਹਦਾ ਰੰਗ ਠੀਕ ਆ ਰਿਹਾ ਤੇ ਪਾਣੀ ਨਾਰਮਲ ਹੈ। ਮੈਂ ਫਾਰਮੂਲੇ ਤੇ ਵੀ ਆਉਣਾ।
ਮਤਲਬ ਉਹ ਉਮਰ ਦਾ ਕੋਈ ਇਹਦੇ ਤਾਲੁਕਾਤ ਨਹੀਂ?
ਕੋਈ ਤਾਲੁਕਾਤ ਨਹੀਂ ਜੀ। ਸਾਡੇ ਔਰਗਨ ਬੜੇ ਮਜ਼ਬੂਤ ਨੇ। ਅਸੀਂ ਉਮਰ ਘਟਾ ਕੇ ਸੱਤਰ ਅੱਸੀ ਸਾਲ ਕਰ ਲਈ ਹੈ। ਸਾਡੇ ਦੇ ਬਜ਼ੁਰਗਾਂ ਦੀ ਉਮਰ ਹੀ ਡੇਢ ਡੇਢ ਸੌ ਸਾਲ, ਇੱਕ ਸੌ ਪੱਚੀ ਸਾਲ। ਤੁਸੀਂ ਦੇਖੋ ਨਾ, ਪਿੰਡਾਂ 'ਚ ਅਜੇ ਵੀ ਹੈਗੇ, ਇੱਕ ਸੌ ਦਸ ਸਾਲ ਦਾ ਬਜ਼ੁਰਗ ਬੈਠਾ ਹੈ।
ਜੀ ਬਿਲਕੁਲ।
ਇੱਥੇ ਸੱਤਰ ਸਾਲ ਵਿੱਚ ਹਾਰਟ ਅਟੈਕ ਆ ਰਿਹਾ, ਚਾਲੀ ਸਾਲ ਦੀ ਉਮਰ 'ਚ ਹਾਰਟ ਅਟੈਕ ਆ ਰਿਹਾ। ਉਹਨੂੰ ਕਿਡਨੀ ਨੂੰ ਬਚਾਉਣ ਵਾਸਤੇ ਜਿਹੜਾ ਇੱਕ ਤੇ ਪਾਣੀ ਦਾ ਇਨਟੇਕ, ਦੂਜਾ ਮੱਕੀ ਦੇ ਵਾਲ, ਇਸ ਟਾਈਮ ਮੱਕੀ ਹੁੰਦੀ ਹੈ, ਮੱਕੀ ਦੇ ਵਾਲ ਉਬਾਲ ਕੇ ਪੀਣ ਲੱਗ ਜਾਓ, ਤੁਹਾਡੀ ਕਿਚਨ ਵਿੱਚ ਨੁਸਖਾ ਹੈ, ਉਹ ਪੀਣ ਲੱਗ ਜਾਓ, ਤੁਹਾਡੀ ਕਿਡਨੀ ਡੀਟੌਕਸੀਫਾਈ ਹੋਏਗੀ।
ਠੀਕ ਹੋ ਗਿਆ। ਠੀਕ ਹੈ।
ਔਰ ਰਾਮਬਾਣ ਇਲਾਜ ਜਿਹੜਾ ਮੈਂ ਦੱਸਣ ਲੱਗਾ, ਇਹ ਤੇ ਵੀਡੀਓ ਉਹਨੂੰ ਜ਼ਰੂਰ ਸ਼ੇਅਰ ਕਰ ਦਿਓ ਜਿਹਦੀ ਕਿਡਨੀ ਫੇਲ ਵੀ ਹੈ।
ਠੀਕ ਹੈ।
ਜੇ ਉਹ ਵੀ ਵਰਤਣ ਲੱਗ ਜਾਏਗਾ, ਕਿਡਨੀ ਰਿਵਰਸਲ ਤੇ ਆ ਜਾਏਗੀ, ਰੀਜੂਵੀਨੇਟ ਹੋ ਜਾਏਗੀ, ਡੀਟੌਕਸੀਫਾਈ ਹੋ ਜਾਏਗੀ, ਕਿਡਨੀ ਠੀਕ ਹੋਣ ਲੱਗ ਜਾਏਗੀ। ਗੋਖਰੂ,
ਓਕੇ।
ਹਿੰਦੀ ਚ ਕਹਿੰਦੇ ਆ ਗੋਖਸ਼ੂਰ, ਪੰਜਾਬੀ ਚ ਆਪਣੇ ਗੋਖਰੂ ਭਾਖੜਾ।
ਠੀਕ ਹੈ ਜੀ।
ਭਾਖੜੇ ਦਾ ਇੱਕ ਚਮਚ ਪਾਊਡਰ ਅੱਠ ਸੌ ਐਮ ਐਲ ਪਾਣੀ ਚ ਭਿਗੋ ਕੇ ਰੱਖ ਦਿਓ, ਸਾਰੀ ਰਾਤ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ।
ਠੀਕ ਹੈ।
ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਉਬਾਲ ਕੇ ਪੀ ਲਓ। ਰੋਜ਼ ਪੀਣ ਲੱਗ ਜਾਓ, ਤਿੰਨ ਮਹੀਨੇ 'ਚ ਤੁਹਾਡੀ ਕਿਡਨੀ ਦੁਬਾਰਾ ਨਵੇਂ ਵਰਗੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੰਦਰੁਸਤ ਬੰਦਾ ਵੀ ਲੈ ਸਕਦਾ?
ਬਿਲਕੁਲ ਤੰਦਰੁਸਤ ਬੰਦੇ ਨੂੰ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਦੀ ਉਮਰ ਪੰਜਾਹ ਸਾਲ ਤੋਂ ਉੱਤੇ ਹੈ, ਜਿਹਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਵੀਕਨੈਸ ਆ ਗਈ ਹੈ, ਮਤਲਬ ਮਰਦਾਨਾ ਕਮਜ਼ੋਰੀ ਆ ਗਈ ਹੈ, ਗਦੂਦ ਦੀ ਦਿੱਕਤ ਹੈ, ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਵਿੱਚੋਂ ਬਦਬੂ ਆਉਂਦੀ ਹੈ, ਪਿਸ਼ਾਬ ਵਿੱਚ ਝੱਗ ਬਣਦੀ ਹੈ, ਪਿਸ਼ਾਬ ਕਰਨ ਤੋਂ ਬਾਅਦ ਕੋਈ ਦੂਜਾ ਜਾਂਦਾ ਉਹ ਕਹਿੰਦਾ ਜੀ ਤੇਰੇ ਪਿਸ਼ਾਬ ਵਿੱਚ ਸਮੈਲ ਹੈ, ਉਹ ਸਾਰੀ ਦਿੱਕਤਾਂ ਨੂੰ ਠੀਕ ਕਰੇਗਾ। ਸਰੀਰ ਵਿੱਚ ਕੋਈ ਸੋਜਾ ਹੈ, ਪਾਣੀ ਇਕੱਠਾ ਹੋ ਰਿਹਾ ਐਕਸਟਰਾ, ਉਹ ਐਕਸਟਰਾ ਪਾਣੀ ਨੂੰ ਬਾਹਰ ਕੱਢੇਗਾ। ਕੱਲਾ ਭਾਖਰੇ ਦਾ ਪਾਣੀ ਤੁਸੀਂ ਉਬਾਲ ਕੇ ਪੀਣਾ। ਅਸੀਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਹਾਂ ਭਾਖਰੇ ਦੀ ਚਾਹ ਪੀਣ ਲੱਗ ਜਾਓ।
ਠੀਕ ਹੈ ਜੀ ਜੀ।
ਜੀ।
ਤੇ ਫਿਰ ਠੀਕ ਹੈ ਜੀ, ਫਿਰ ਹੁਣ ਹਾਰਟ ਵਾਲੇ ਪਾਸੇ ਵੀ ਆਵਾਂਗੇ, ਸਾਨੂੰ ਹੁਣ ਲੀਵਰ ਦਾ ਵੀ ਇਸੇ ਤਰੀਕੇ ਨਾਲ ਸਮਝਾ ਦਿਓ।
ਇਹ ਤੇ ਕਿਡਨੀ ਹੈ।
ਬਾ ਕਮਾਲ ਨੁਸਖਾ ਹੈ ਡਾਕਟਰ ਸਾਹਿਬ।
ਹੁਣ ਮੇਨ ਔਰਗਨ ਵਿੱਚ ਇੱਕ ਲੀਵਰ ਹੈ ਸਾਡਾ।
ਠੀਕ ਹੈ ਜੀ।
ਲੀਵਰ ਸਾਡੇ ਸਾਰੇ ਸਿਸਟਮ ਨੂੰ ਮੈਨੇਜ ਕਰਦਾ ਹੈ, ਸਿਗਨਲ ਦਿੰਦਾ ਹੈ, ਕੋਲੇਸਟ੍ਰੋਲ ਨੂੰ ਮੈਨੇਜ ਕਰਦਾ ਹੈ, ਫੈਟ ਨੂੰ ਮੈਨੇਜ ਕਰਦਾ ਹੈ, ਖੂਨ ਨੂੰ ਬਣਾਉਂਦਾ ਹੈ। ਲੀਵਰ ਜਿਹਦਾ ਖਰਾਬ ਹੋ ਜਾਏ, ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਫੈਟੀ ਲੀਵਰ ਹੋ ਜਾਂਦਾ, fatty liver grade ਇੱਕ, ਦੋ, ਤਿੰਨ, ਫਾਈਬਰੋਸਿਸ ਹੋ ਜਾਂਦਾ, ਫਿਰ ਸਿਰੋਸਿਸ ਆਫ ਲੀਵਰ ਹੋ ਜਾਂਦਾ, ਜਦੋਂ ਡਾਕਟਰ ਕਹਿ ਦਿੰਦਾ ਵੀ ਲੀਵਰ ਬਦਲਣ ਦੀ ਲੋੜ ਹੈ।
ਠੀਕ ਹੈ,
ਲੀਵਰ ਇੰਨਾ ਮਜ਼ਬੂਤ ਔਰਗਨ ਹੈ, ਰੱਬ ਨੇ ਕੱਲਾ ਇੱਕ ਔਰਗਨ ਐਸਾ ਦਿੱਤਾ ਲੀਵਰ, ਜਿਹੜਾ ਆਪਣੇ ਆਪ ਨੂੰ ਦੁਬਾਰਾ ਨਵਾਂ ਬਣਾ ਲੈਂਦਾ ਹੈ।
ਠੀਕ ਹੈ।
ਕਿਸੇ ਦਾ ਲੀਵਰ ਟਰਾਂਸਪਲਾਂਟ ਹੁੰਦਾ ਨਾ, ਡਾਕਟਰ ਨੂੰ ਪੁੱਛੋ, ਉਹ ਕਹਿੰਦਾ ਬਈ ਪੰਜਵਾਂ ਹਿੱਸਾ ਲੀਵਰ ਦਾ ਕੱਢ ਕੇ ਲਾਵਾਂਗੇ ਤੇ ਆਪਣੇ ਆਪ ਬਣ ਜਾਏਗਾ। ਲੀਵਰ ਦਾ ਉਹ ਇਕੱਲਾ ਔਰਗਨ ਹੈ ਜਿਹੜਾ ਦੁਬਾਰਾ ਨਵਾਂ ਬਣ ਜਾਂਦਾ, ਕਿਰਲੇ ਦੀ ਪੂੰਛ ਵਾਂਗੂ ਕੱਟ ਜੇ ਤੇ ਦੁਬਾਰਾ ਬਣ ਜੂਗੀ।
ਕਿਰਲੀ ਦੀ ਪੂੰਛ ਵਾਂਗੂ।
ਇਹਨੂੰ ਹੁਣ ਡੀਟੌਕਸੀਫਾਈ ਕਿੱਦਾਂ ਕਰਨਾ? ਇੰਨਾ ਲੋਡ ਹੈ ਇਹਦੇ ਉੱਤੇ, ਸਭ ਤੋਂ ਜ਼ਿਆਦਾ ਲੋਡ, ਮੈਂ ਤੇ ਹਾਰਟ ਤੋਂ ਵੀ ਜ਼ਿਆਦਾ ਲੋਡ ਲੀਵਰ ਤੇ ਮੰਨਣਾ ਹੈਗਾ।
ਠੀਕ ਹੈ,
ਲੀਵਰ ਦੂਜਾ ਹਾਰਟ ਸਮਝ ਲਓ।
ਠੀਕ ਹੈ।
ਲੀਵਰ ਨੂੰ ਡੀਟੌਕਸੀਫਾਈ ਕਰਨ ਵਾਸਤੇ ਬਿਲਕੁਲ ਜਿਹੜੀ ਚੀਜ਼ ਤੁਹਾਡੀ ਕਿਚਨ ਵਿੱਚ ਪਈ ਹੈ, ਉਹ ਹੈ ਹਲਦੀ।
ਹੂੰ ਠੀਕ ਹੈ।
ਹਲਦੀ ਰੋਜ਼ ਹਲਕਾ ਜਿਹਾ ਅੱਧਾ ਚਮਚ ਘਿਓ ਲਓ, ਉਹਦੇ 'ਚ ਅੱਧੀ ਚਮਚ ਹਲਦੀ ਪਾਓ, ਉਹਨੂੰ ਥੋੜ੍ਹਾ ਜਿਹਾ ਭੁੰਨ ਲਓ ਤੇ ਉਹਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰੋ, ਤੁਹਾਡਾ ਲੀਵਰ ਡੀਟੌਕਸੀਫਾਈ ਹੋ ਜਾਏਗਾ। ਇਹ ਤੇ ਹੈ ਕਿ ਕਿਚਨ ਵਿੱਚ ਜੋ ਚੀਜ਼ ਹੈ।
ਕਿਆ ਕਿਆ ਬਾਤ।
ਰਾਮਬਾਣ ਔਸ਼ਧੀ ਦੀ ਅਗਰ ਆਪਾਂ ਗੱਲ ਕਰਨੇ ਨਾ, ਜੜੀ ਬੂਟੀ ਜੇ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡਾ ਲੀਵਰ ਗ੍ਰੇਡ ਇੱਕ ਹੈ, ਗ੍ਰੇਡ ਦੋ ਹੈ, ਗ੍ਰੇਡ ਤਿੰਨ ਹੈ, ਜਿਹੜਾ ਵੀ ਹੈ, ਇੱਕ ਚਮਚ ਭੂਮੀ ਆਂਵਲਾ ਇੱਕ ਚੀਜ਼ ਹੁੰਦੀ ਹੈ, ਭੂਮੀ ਆਂਵਲੇ ਦਾ ਪਾਊਡਰ ਇੱਕ ਚਮਚ ਰੋਜ਼ ਲੈਣ ਲੱਗ ਜਾਓ, ਤੁਹਾਡਾ ਐਸਿਡਿਟੀ, ਕਬਜ਼, ਇੰਡਾਈਜੈਸ਼ਨ, ਅਫਾਰਾ, ਪੇਟ ਫੁੱਲਦਾ ਹੈ, ਲੀਵਰ ਖਰਾਬ ਹੈ, ਲੀਵਰ ਫੈਟੀ ਲੀਵਰ ਹੈ, ਸਾਰੀ ਚੀਜ਼ਾਂ ਠੀਕ ਕਰ ਦੇਗਾ।
ਠੀਕ ਹੈ।
ਤੁਸੀਂ ਮਹੀਨਾ ਕੁ ਲਗਾਤਾਰ ਇਹ ਪਾਊਡਰ ਖਾਓ, ਕਿਆ ਹੀ ਬਾਤ ਹੈ, ਤੁਹਾਡਾ ਲੀਵਰ ਬਿਲਕੁਲ ਨਵਾਂ ਹੋ ਜਾਏਗਾ।
ਚਲੋ, ਹੁਣ ਜਿਸ ਮੁੱਦੇ ਤੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ, ਹੁਣ ਮੁੱਦਾ ਉਹ ਆ ਗਿਆ, ਹਾਰਟ ਦੀ ਸਰਵਿਸ ਅਸੀਂ ਕਿਵੇਂ ਕਰ ਸਕਦੇ ਹਾਂ?
ਹਾਂ, ਹਾਰਟ ਦੀ ਸਰਵਿਸ ਵਾਸਤੇ ਇਹ ਨੁਸਖਾ ਜਿਹੜਾ ਹੈ, ਇਹਨੂੰ ਸੇਵ ਕਰ ਲਓ, ਸ਼ੇਅਰ ਕਰ ਦਿਓ ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਜਿਹਨੂੰ ਸਟੰਟ ਵਾਸਤੇ ਕਹਿ ਦਿੱਤਾ, ਜਿਹਦੇ ਕੋਲੇਸਟ੍ਰੋਲ ਜਮ੍ਹਾਂ ਹੋ ਰਿਹਾ ਹੈ, ਜਿਹਨੂੰ ਬੀਪੀ ਬਣਦਾ ਹੈ, ਜਿਹਨੂੰ ਐਸਿਡਿਟੀ ਹੈ, ਗੈਸ ਹੈ, ਇਸ ਫਾਰਮੂਲਾ ਸਾਰਾ ਉਹਦੇ ਤੇ ਕੰਮ ਕਰੇਗਾ।
ਠੀਕ ਹੈ,
ਹਾਰਟ ਦੀ ਪ੍ਰੋਬਲਮ ਵਾਸਤੇ ਰਾਮਬਾਣ ਫਾਰਮੂਲਾ ਜਿਹੜਾ ਮੈਂ ਪਹਿਲੇ ਵੀ ਦੱਸਿਆ ਕਈ ਵਾਰੀ, ਸੇਬ ਦਾ ਸਿਰਕਾ, ਅਦਰਕ, ਨਿੰਬੂ ਤੇ ਲਸਣ, ਚਾਰ ਚੀਜ਼ਾਂ ਲੈਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਅਦਰਕ ਦਾ ਜੂਸ ਇੱਕ ਗਲਾਸ, ਨਿੰਬੂ ਦਾ ਜੂਸ ਇੱਕ ਗਲਾਸ, ਲਸਣ ਦਾ ਜੂਸ ਇੱਕ ਗਲਾਸ ਤੇ ਸੇਬ ਦਾ ਸਿਰਕਾ ਇੱਕ ਗਲਾਸ। ਚਾਰ ਗਲਾਸ ਹੋ ਗਏ ਤੁਹਾਡੇ ਕੋਲ। ਚਾਰੋਂ ਗਲਾਸ ਇਕੱਠੇ ਕਰ ਲਓ ਬਰਤਨ ਵਿੱਚ, ਧੀਮੀ ਆਂਚ ਤੇ ਉਹਨੂੰ ਗਰਮ ਕਰਨ ਲੱਗ ਜਾਓ। ਜਦੋਂ ਚਾਰ ਗਲਾਸ ਦੇ ਤਿੰਨ ਗਲਾਸ ਰਹਿ ਜਾਣ, ਇੱਕ ਗਲਾਸ ਉੱਡ ਜੇ, ਉਹਦਾ ਸੇਵਨ ਕਰਨਾ ਸ਼ੁਰੂ ਕਰੋ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਇੱਕ ਗਲਾਸ ਪਾਣੀ ਲਿੱਤਾ, ਉਹਦੇ 'ਚ ਇੱਕ ਚਮਚ ਇਹ ਪਾਇਆ, ਇਹਨੂੰ ਪੀਣ ਲੱਗ ਜਾਓ। ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਏਗਾ, ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ, ਬੀਪੀ ਨਹੀਂ ਵਧੇਗਾ, ਐਸਿਡਿਟੀ ਨਹੀਂ ਹੋਏਗੀ। ਇਹਦੇ 'ਚੋਂ ਸਾਰੀ ਚੀਜ਼ਾਂ ਜਿਹੜੀ ਜੜ ਤੇ ਕੰਮ ਕਰਦੀਆਂ, ਕੋਲੇਸਟ੍ਰੋਲ ਨੂੰ ਠੀਕ ਕਰਦੀਆਂ, ਹਾਰਟ ਨੂੰ ਮਜ਼ਬੂਤ ਕਰਦੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬੜਾ ਘੈਂਟ ਤੁਸੀਂ ਸਰਵਿਸ ਕਰਨ ਵਾਲੀ ਗੱਲ ਕਰਤੀ। ਅੱਛਾ, ਫਾਇਦਾ ਕੀ ਹੋਊਗਾ ਜਿਹੜਾ ਤੁਸੀਂ ਨੁਸਖਾ ਫਾਰਮੂਲਾ ਚਾਰ ਗਲਾਸਾਂ ਦਾ ਤਿੰਨ ਗਲਾਸ ਬਣਾ ਕੇ ਪੀਣ ਨੂੰ ਕਿਹਾ ਜੀ?
ਦੇਖੋ, ਸਾਡੀ ਜਿੰਨੀ ਪ੍ਰੋਬਲਮ ਹੈ, ਚਾਹੇ ਉਹ ਲੀਵਰ ਦੀ ਪ੍ਰੋਬਲਮ ਹੈ, ਚਾਹੇ ਉਹ ਕਿਡਨੀ ਦੀ ਪ੍ਰੋਬਲਮ ਹੈ, ਚਾਹੇ ਉਹ ਹਾਰਟ ਦੀ ਪ੍ਰੋਬਲਮ ਹੈ, ਉਹਦੀ ਜੜ ਕਿੱਥੇ ਪਈ ਹੈ? ਭਾਵੇਂ ਉਹ ਗੋਡਿਆਂ ਦੀ ਪ੍ਰੋਬਲਮ ਹੈ, ਰੂਮੇਟੋਇਡ ਆਰਥਰਾਈਟਿਸ, ਉਹਦੀ ਜੜ ਪਈ ਹੈ ਢਿੱਡ 'ਚ।
ਠੀਕ ਹੈ, ਠੀਕ ਹੈ,
ਡਾਈਜੈਸ਼ਨ ਜਦੋਂ ਤੁਹਾਡਾ ਠੀਕ ਨਹੀਂ ਹੈ, ਗੰਦਾ ਕੋਲੇਸਟ੍ਰੋਲ ਬਣੇਗਾ, ਗੰਦਾ ਕੋਲੇਸਟ੍ਰੋਲ ਖਰਾਬ ਕਰੇਗਾ ਤੁਹਾਡੇ ਲੀਵਰ ਨੂੰ, ਖਰਾਬ ਕਰੇਗਾ ਤੁਹਾਡੇ ਹਾਰਟ ਨੂੰ। ਉੱਥੇ ਹੀ ਗੰਦਾ ਐਸਿਡ ਬਣੇਗਾ, ਗੰਦਾ ਐਸਿਡ ਤੁਹਾਡੇ ਬਲੱਡ ਦੀ ਐਸਿਡਿਟੀ ਵਧਾਏਗਾ, ਬੀਪੀ ਵਧਾਏਗਾ। ਬੀਪੀ ਵੱਧਦਾ ਹੀ ਤੁਹਾਡੀ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਉੱਥੇ ਪ੍ਰੈਸ਼ਰ ਨਾਲ ਖੂਨ ਜਾਏਗਾ। ਉਹਦਾ ਕੰਮ ਹੈ ਛੰਨੀ ਵਾਲਾ ਖੂਨ ਨੂੰ ਸਾਫ਼ ਕਰਨਾ। ਉਹ ਛੰਨੀ ਤੇ ਗਰਮ ਚੀਜ਼ ਪਈ, ਤੇਜ਼ ਚੀਜ਼ ਪਏਗੀ, ਜਿਵੇਂ ਆਪਾਂ ਚਾਹ ਗਰਮ ਗਰਮ ਪਾਈਏ ਤੇ ਛੰਨੀ ਫਟ ਜਾਂਦੀ ਹੈ ਥੋੜ੍ਹੇ ਟਾਈਮ ਬਾਅਦ, ਐਵੇਂ ਹੀ ਜੋ ਪ੍ਰੈਸ਼ਰ ਨਾਲ ਕੋਈ ਚੀਜ਼ ਪਏਗੀ ਕਿਡਨੀ ਦੇ ਉੱਤੇ, ਉਹ ਕਿਡਨੀ ਨੂੰ ਫਾੜ ਦੇਗੀ, ਖਰਾਬ ਕਰ ਦੇਗੀ, ਕਿਡਨੀ ਡੈਮੇਜ ਹੋ ਜਾਏਗੀ। ਬੀਪੀ ਨੂੰ ਕੰਟਰੋਲ ਜਦੋਂ ਤੁਸੀਂ ਸਟਮਕ ਠੀਕ ਕਰ ਲਿਆ, ਉਹ ਹੋ ਜਾਏਗਾ। ਜਿਹੜਾ ਤੁਸੀਂ ਫਾਰਮੂਲਾ ਮੈਂ ਦੱਸਿਆ ਹੁਣ, ਇਹਦੀ ਵਰਤੋਂ ਕਰਨੀ ਹੈ। ਅਦਰਕ, ਲਸਣ, ਨਿੰਬੂ, ਸੇਬ ਦਾ ਸਿਰਕਾ। ਇਹਦੇ 'ਚ ਅਦਰਕ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ। ਨਿੰਬੂ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ। ਲਸਣ ਹੈ, ਡਾਈਜੈਸ਼ਨ ਨੂੰ ਠੀਕ ਕਰਦਾ ਹੈ। ਸੇਬ ਦਾ ਸਿਰਕਾ ਹੈ, ਵਿਨੇਗਰ, ਉਹ ਡਾਈਜੈਸ਼ਨ ਨੂੰ ਠੀਕ ਕਰਦਾ ਹੈ।
ਜੀ,
ਇਹ ਠੀਕ ਕਰਦੇ ਹੈ, ਨਾਲੇ ਡਾਇਰੈਕਟ ਕੰਮ ਕਰਦਾ ਹੈ। ਲਸਣ ਡਾਇਰੈਕਟ ਕੰਮ ਕਰਦਾ ਹੈ ਕੋਲੇਸਟ੍ਰੋਲ ਤੇ, ਅਦਰਕ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਨਿੰਬੂ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਸੇਬ ਦਾ ਸਿਰਕਾ ਡਾਇਰੈਕਟ ਕੰਮ ਕਰਦਾ ਹੈ ਲੀਵਰ ਤੇ, ਕਿਡਨੀ ਤੇ। ਚਾਰੋਂ ਚੀਜ਼ਾਂ ਮਿਲ ਕੇ ਇੱਕ ਤੇ ਇੱਕ ਇੱਕ ਹਜ਼ਾਰ ਇੱਕ ਸੌ ਗਿਆਰਾਂ ਬਣ ਜਾਂਦੇ ਹੈ।
ਕੀ ਬਾਤ ਹੈ,
ਕਿਆ ਬਾਤ ਫਾਰਮੂਲਾ ਹੈ।
ਕੀ ਬਾਤ ਹੈ। ਅੱਛਾ ਤੇ ਡਾਕਟਰ ਸਾਹਿਬ, ਫਿਰ ਇਹ ਤੁਸੀਂ ਰੱਖੇ ਹੋਏ ਸੀ, ਤੁਸੀਂ ਸਮਝਾ ਰਹੇ ਸੀ ਸਾਡੇ ਤੋਂ ਪਹਿਲਾਂ, ਇਹ ਕੀ ਸਮਝਾ ਰਹੇ ਸੀ ਜੀ ਇਹ?
ਦੇਖੋ, ਜਦੋਂ ਹਾਰਟ ਦੀ ਪ੍ਰੋਬਲਮ ਆਉਂਦੀ ਹੈ ਨਾ ਕਿਸੇ ਨੂੰ, ਜਦੋਂ ayurveda ਵਾਲੇ ਪਾਸੇ ਜਾਂਦਾ ਹੈ, ਉਹਨੂੰ ਇੱਕ ਹੀ ਚੀਜ਼ ਯਾਦ ਆਉਂਦੀ ਹੈ, ਅਰਜੁਨ ਛਾਲ। ਅਰਜੁਨ ਛਾਲ ਲੈ ਲਓ ਜੀ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ। ਅਰਜੁਨ ਛਾਲ ਲੈ ਲਓ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ, ਕੋਲੇਸਟ੍ਰੋਲ ਠੀਕ ਹੋ ਜਾਏਗਾ। ਪਰ ਇਹਦੇ ਨਾਲ ਹੋਰ ਵੀ ਜੜੀ ਬੂਟੀਆਂ ਦੀ ਜ਼ਰੂਰਤ ਪੈਂਦੀ ਹੈ। ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ, ਇਹ ਤਿੰਨ ਚੀਜ਼ਾਂ। ਇਹ ਵੀਡੀਓ ਸੇਵ ਕਰ ਲਓ, ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਠੰਡ 'ਚ ਹਾਰਟ ਦੀ ਪ੍ਰੋਬਲਮ ਵੱਧ ਜਾਂਦੀ ਹੈ। ਜਿਵੇਂ ਹੀ ਹਾਰਟ ਦੀ ਪ੍ਰੋਬਲਮ ਠੰਡ ਵੱਧਦੀ ਹੈ, ਖੂਨ ਸਿਕੁੜਨਾ ਸ਼ੁਰੂ ਹੁੰਦਾ, ਸਾਡੇ ਬੋਡੀ ਦੇ ਔਰਗਨ ਸਿਕੁੜਨੇ ਸ਼ੁਰੂ ਹੁੰਦੇ ਆ, ਨਸਾਂ ਬੇਸਿਕਲੀ, ਤਾਂ ਕਿ ਸੇਕ ਅੰਦਰ ਪੂਰਾ ਰਵੇ, ਸੈਂਤੀ ਡਿਗਰੀ ਟੈਂਪਰੇਚਰ ਰਵੇ ਬੋਡੀ ਦਾ।
ਹੂੰ, ਠੀਕ ਹੈ,
ਉਹਦੇ ਵਾਸਤੇ ਖੂਨ ਗਰਮ ਹੋਣਾ ਵਾਸਤੇ ਸੁੱਕੜਦਾ ਹੈ, ਸਰੀਰ ਸੁੱਕੜਦਾ ਹੈ। ਉਹਦੇ 'ਚ ਹਾਰਟ ਦੀ ਪ੍ਰੋਬਲਮ ਵਧੇਗੀ। ਤੁਸੀਂ ਫਾਰਮੂਲਾ ਇਹਦਾ ਵਰਤੋਂ ਕਰਨਾ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ। ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ, ਤਿੰਨਾਂ ਦਾ ਇੱਕ ਇੱਕ ਚਮਚ ਲੈ ਲਓ। ਇਹਨੂੰ ਰਾਤੀ ਪਾਣੀ 'ਚ ਭਿਗੋ ਕੇ ਰੱਖ ਦਿਓ, ਅੱਠ ਸੌ ਐਮ ਐਲ ਪਾਣੀ 'ਚ। ਇਹਨੂੰ ਚੰਗੀ ਤਰ੍ਹਾਂ ਸਵੇਰੇ ਉਬਾਲ ਲਓ, ਜਦੋਂ ਪਾਣੀ ਦੋ ਸੌ ਐਮ ਐਲ ਰਹਿ ਜੇ, ਇਹਨੂੰ ਚਾਹ ਸਮਝ ਕੇ ਪੀਣਾ ਹੈ ਤੁਸੀਂ। ਰੋਜ਼ ਇਹਨੂੰ ਪੀਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਹਾਰਟ ਦੀ ਤੇ ਪ੍ਰੋਬਲਮ ਨਹੀਂ ਹੁੰਦੀ। ਜਿਹੜੀ ਨਸ ਜਿਹਦੇ 'ਚ ਸਾਫ਼ ਖੂਨ ਚੱਲਦਾ ਹੈ, ਉਹਦੀ ਕੋਈ ਵੀ ਪ੍ਰੋਬਲਮ ਹੈ ਉਹ ਨਹੀਂ ਹੋਏਗੀ, ਉਹਦੀ ਪ੍ਰੋਬਲਮ ਨੂੰ ਬਿਲਕੁਲ ਠੀਕ ਕਰਦਾ ਹੈ ਫਾਰਮੂਲਾ।
ਜੀ ਜੀ। ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਤੁਸੀਂ ਚਮਨਪ੍ਰਾਸ਼ ਬਣਾਇਆ, ਅਸ਼ਵੀਨੋ ਪ੍ਰਾਸ਼ ਬਣਾਇਆ, ਉਹ ਵੀ ਹਾਰਟ ਵਾਸਤੇ ਬੜਾ ਮੁਫੀਦ ਹੈ।
ਦੇਖੋ, ਉਹ ਹਾਰਟ ਵਾਸਤੇ ਬਹੁਤ ਚੰਗਾ ਕੰਮ ਕਰਦਾ ਹੈ। ਚਵਨਪ੍ਰਾਸ਼ ਦੇ ਜਿਹੜੇ ਇਨਗਰੀਡੀਐਂਟਸ ਹੈ, ਉਹਦੇ 'ਚ ਜਿਵੇਂ ਆਂਵਲਾ ਹੈ ਮੇਨ ਇਨਗਰੀਡੀਐਂਟ, ਤੁਹਾਡੇ ਡਾਈਜੈਸ਼ਨ ਨੂੰ ਠੀਕ ਕਰੂਗਾ, ਲੀਵਰ ਨੂੰ ਠੀਕ ਕਰ ਦੂਗਾ। ਜਦੋਂ ਡਾਈਜੈਸ਼ਨ ਲੀਵਰ ਠੀਕ ਹੈ, ਬੈਡ ਕੋਲੇਸਟ੍ਰੋਲ ਨਹੀਂ ਬਣੇਗਾ, ਹਾਰਟ ਠੀਕ ਰਹੇਗਾ।
ਉਹਦੇ ਚ ਗੋਖਰੂ ਹੈ। ਗੋਖਰੂ ਐਕਸਟਰਾ ਪਾਣੀ ਨੂੰ ਬੋਡੀ ਤੋਂ ਬਾਹਰ ਕੱਢਦਾ ਹੈ, ਕਿਡਨੀ ਨੂੰ ਮਜ਼ਬੂਤ ਕਰਦਾ ਹੈ। ਜਦੋਂ ਐਕਸਟਰਾ ਪਾਣੀ ਬੋਡੀ ਤੋਂ ਬਾਹਰ ਆ ਗਿਆ, ਹਾਰਟ ਦੇ ਉੱਤੇ ਲੋਡ ਨਹੀਂ ਪਿਆ, ਹਾਰਟ ਨੇ ਆਪਣੇ ਆਪ healthy ਹੋ ਜਾਣਾ ਹੈ। ਉਹਦੇ ਚੋਂ ਸਾਰੀ ਜੜੀ ਬੂਟੀਆਂ ਹੈ ਜਿਹੜੀ ਲੀਵਰ, ਕਿਡਨੀ, ਹਾਰਟ ਨੂੰ ਬਚਾਉਂਦੀਆਂ। ਹਾਰਟ ਵਾਸਤੇ, ਲੀਵਰ ਵਾਸਤੇ, ਕਿਡਨੀ ਵਾਸਤੇ ਰਾਮਬਾਣ ਹੈ। ਇਹਦੀ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਅਗਰ ਰੈਗੂਲਰ ਖਾਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਕਿਸੇ ਦਵਾਈ ਲੈਣ ਦੀ ਲੋੜ ਨਹੀਂ। ਇੰਨਾ ਵਧੀਆ ਫਾਰਮੂਲਾ ਹੈ ayurveda ਦਾ। ਚਵਨਪ੍ਰਾਸ਼ ਜ਼ਰੂਰ ਲੈਣਾ ਚਾਹੀਦਾ, ਇਸ ਟਾਈਮ ਆਂਵਲੇ ਦਾ ਸੀਜ਼ਨ ਹੈ। ਚਵਨਪ੍ਰਾਸ਼, ਸ਼ੁੱਧ ਚਵਨਪ੍ਰਾਸ਼ ਜ਼ਰੂਰ ਖਾਣਾ ਚਾਹੀਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਹਾਰਟ, ਜਿਨ੍ਹਾਂ ਦੇ ਖਾਨਦਾਨ ਦੇ ਵਿੱਚ ਲੱਗਦਾ ਕਿ ਸਾਨੂੰ ਹਾਰਟ ਅਟੈਕ ਬੜੇ ਪੈਂਦੇ ਨੇ, ਬੜੇ ਆਉਂਦੇ ਨੇ ਹਾਰਟ ਅਟੈਕ, ਕਿਤੇ ਸਾਡੀ ਜਾਨ ਨਾ ਹਾਰਟ ਅਟੈਕ ਕਰਕੇ ਚਲੀ ਜਾਵੇ, ਤੁਸੀਂ ਇੱਕ ਕਿੱਟ ਵੀ ਕੋਈ ਬਣਾਈ ਹੋਈ ਹੈ, ਤੁਸੀਂ ਦੱਸ ਰਹੇ ਸੀ।
ਦੇਖੋ, ਅਸੀਂ ਜਿਹੜੀ ਕਿੱਟ ਬਣਾਈ ਹੈ, ਇਹ ਕਿੱਟ ਹੈਗੀ, ਇਹ ਹਾਰਟ ਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਉਹਨਾਂ ਵਾਸਤੇ ਇਹ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਆ ਚੁੱਕੀ ਹੈ ਬਈ ਉਹਨਾਂ ਨੂੰ ਸਟੰਟ ਪੈਣ ਦੀ ਨੌਬਤ ਆ ਗਈ ਹੈ, ਡਾਕਟਰ ਨੇ ਕਹਿ ਦਿੱਤਾ ਹੈ, ਇਹ ਕਿੱਟ ਰੈਗੂਲਰ ਯੂਜ਼ ਕਰੇ, ਮਹੀਨੇ 'ਚ ਉਹਦਾ ਕੋਲੇਸਟ੍ਰੋਲ ਲੈਵਲ ਨਾਰਮਲ ਆ ਜਾਂਦਾ। ਇੱਕ ਮਹੀਨੇ 'ਚ ਉਹਦੀ ਜਿਹੜੀ ਬਲੱਡ ਦੀ ਵੈਸਲਸ ਹੈ, ਜਿਹਦੇ 'ਚ ਆਰਥਰੋਸਕਲੇਰੋਸਿਸ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਕਿੱਟ ਹਾਰਟ ਦੇ ਉੱਤੇ ਕੰਮ ਕਰਦੀ ਹੈ ਔਰ ਕਾਰਗਰ ਕਿੱਟ ਹੈ ਬਿਲਕੁਲ। ਜਿਹੜੀ ਹਾਰਟ ਦੀ ਪ੍ਰੋਬਲਮਸ ਹੈ, ਬੀਪੀ ਹੈ ਜਾਂ ਕੋਲੇਸਟ੍ਰੋਲ ਵਧਿਆ ਹੋਇਆ ਹੈ ਜਾਂ ਹਾਰਟ ਦਾ ਬੀਟ ਮਿਸਿੰਗ ਹੈ ਕੋਈ, ਜਾਂ ਹਾਰਟ ਦੀ ਪੰਪਿੰਗ ਕਈਆਂ ਨੂੰ ਘੱਟ ਹੁੰਦੀ ਹੈ, ਮੇਰਾ ਇਜੈਕਸ਼ਨ ਫ੍ਰੈਕਸ਼ਨ ਹੀ ਚਾਲੀ ਪਰਸੈਂਟ ਹੈ ਜੀ, ਤੀਹ ਪਰਸੈਂਟ ਹੈ ਜੀ, ਉਹਦੇ ਉੱਤੇ ਇਹ ਕਿੱਟ ਕੰਮ ਕਰਦੀ ਹੈ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ ਜੀ?
ਦੇਖੋ, ਮੈਨੂੰ ਮਿਲਣਾ ਹੈ, ਥੱਲੇ ਨੰਬਰ ਚੱਲ ਰਿਹਾ ਹੋਣਾ ਜੀ, ਇਸ ਨੰਬਰ ਦੇ ਉੱਤੇ ਕਾਲ ਕਰੋ, ਅਪਾਇੰਟਮੈਂਟ ਲਓ, ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਮਿਲਣਾ ਕੋਈ ਮੁਸ਼ਕਿਲ ਨਹੀਂ ਹੈ। ਅਗਰ ਬਹੁਤ ਦੂਰ ਰਹਿੰਦੇ ਹੋ, ਬਾਹਰ ਰਹਿੰਦੇ ਹੋ ਇੰਡੀਆ ਤੋਂ, ਇਸ ਨੰਬਰ ਤੇ ਬੁਕਿੰਗ ਕਰਵਾਓ। ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ, ਵੀਡੀਓ ਕਾਲ ਕਰ ਸਕਦੇ ਹੋ WhatsApp ਦੇ ਉੱਤੇ। ਇੱਕ ਦੂਜੇ ਨੂੰ ਰੂਬਰੂ ਹੋ ਕੇ ਗੱਲ ਸਮਝ ਕੇ ਆਪਾਂ ਦਵਾਈ ਦੇ ਸਕਦੇ ਹਾਂ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਨੁਸਖੇ ਹੈਗੇ, ਫਾਰਮੂਲੇ ਨੇ ਕਾਫੀ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਹਾਰਟ ਦੀ ਸਰਵਿਸ ਵਾਲਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਸ਼ੇਅਰ ਕੀਤਾ ਹੈ। ਪਰ ਇੱਕ ਜਾਂਦੇ ਜਾਂਦੇ ਇੱਕ ਹੋਰ ਜਿਹੜਾ ਮਾਮਲਾ ਹੈ, ਉਹ ਅਕਸਰ ਅਸੀਂ ਰਹਿ ਜਾਂਦੇ ਪਰ ਅਸੀਂ ਭੁੱਲਦੇ ਨਹੀਂ ਆ, ਕਾਲੀ ਡੈਰੀ ਵਾਲਾ ਨੁਸਖਾ। ਡਾਕਟਰ ਸਾਹਿਬ, ਕਾਲੀ ਡੈਰੀ ਦੇ ਵਿੱਚ ਤੁਸੀਂ ਪਿਛਲੀ ਵਾਰ ਤੁਸੀਂ ਕਾਲੀ ਡੈਰੀ ਵਾਲਾ ਨੁਸਖਾ ਕੱਢਿਆ ਸੀ, ਕਾਲੀ ਡੈਰੀ ਕੀ ਕਹਿੰਦੀ ਹੈ ਹਾਰਟ ਦੀ ਸਰਵਿਸ ਬਾਬਤ?
ਰੋਜ਼ ਰੋਜ਼ ਕਾਲੀ ਡੈਰੀ ਨਹੀਂ ਕਢਾਣੀ ਚਾਹੀਦੀ। ਹਾਂ, ਇਹ ਨਾ
ਜਿਹਦਾ ਫਾਇਦਾ ਬੜਾ ਹੋਇਆ ਲੋਕਾਂ ਨੂੰ।
ਹਾਂ, ਮੈਂ ਦੇਖਿਆ ਸੀ ਲੋਕਾਂ ਦੇ ਕਮੈਂਟ ਬਹੁਤ ਆਏ, ਫੋਨ ਬਹੁਤ ਆਏ, ਕਹਿੰਦੇ ਡਾਕਟਰ ਸਾਹਿਬ ਕਾਲੀ ਡੈਰੀ ਨੇ ਤੇ ਕਮਾਲ ਕਰਤੀ।
ਜੀ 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 ਜੀ।
ਵੱਡੇ ਬਜ਼ੁਰਗਾਂ ਦੇ ਫਾਰਮੂਲੇ ਹੈ ਜੀ ਇਹ। ਮੈਂ ਤੁਹਾਨੂੰ ਹਾਰਟ ਵਾਸਤੇ
ਕਾਲੀ ਡੈਰੀ 'ਚ ਹਾਰਟ ਵਾਸਤੇ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਜ਼ਬਰਦਸਤ ਤਰੀਕੇ ਦਾ ਨੋਟ ਕੀਤਾ ਹੋਇਆ, ਉਹ ਸਾਨੂੰ ਦੱਸੋ ਵੀ ਅਸੀਂ ਉਹ ਕੀ ਬਣਾ ਸਕਦੇ ਹਾਂ ਘਰ ਦੇ ਵਿੱਚ।
ਲਓ ਜੀ, ਦਿਖਾਓ ਜੀ ਕੈਮਰਾ ਇੱਥੇ ਮੈਨੂੰ ਨਾ, ਇਹਦੇ ਉੱਤੇ ਲਿਆਓ ਕੈਮਰਾ। ਦੇਖੋ, ਸਭ ਤੋਂ ਵੱਡਾ ਜਿਹੜਾ ਨੁਸਖਾ ਨਾ ਉਹ ਮੈਂ ਤੁਹਾਨੂੰ ਦੇਤਾ, ਅਦਰਕ, ਲਸਣ, ਸੇਬ ਦਾ ਸਿਰਕਾ ਤੇ ਨਿੰਬੂ, ਇਹਦੀ ਵਰਤੋਂ ਕਰਨੀ ਚਾਹੀਦੀ ਹੈ।
ਠੀਕ ਹੈ,
ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ ਮੈਂ ਤੁਹਾਡੇ ਵਾਸਤੇ ਪਹਿਲੇ ਹੀ ਤਿਆਰ ਕੀਤਾ ਹੋਇਆ ਸੀ। ਦਾਲਚੀਨੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ।
ਠੀਕ ਹੈ,
ਇਹ ਜਿਹੜੀ ਫੋਟੋ ਹੈ ਨਾ, ਬੜੀ ਇੰਪੋਰਟੈਂਟ ਫੋਟੋ ਹੈ। ਇਹਦੇ ਤੇ ਜ਼ੂਮ ਕਰੋ ਜੀ ਥੋੜਾ ਜਿਹਾ ਫੋਟੋ ਦੇ ਉੱਤੇ, ਇਹ ਦਿਖਾਓ। ਇਹ ਤੁਹਾਡੀ ਕਿਚਨ ਦੀ ਉਹ ਹੈ ਜਿਹਨੂੰ ਆਪਾਂ ਨਮਕਦਾਨੀ ਕਹਿੰਦੇ ਆ।
ਠੀਕ ਹੈ।
ਤੁਹਾਡੀ ਨਮਕਦਾਨੀ ਵਿੱਚ ਇਹ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਹ ਤੁਹਾਡੀ ਆਪਣੀ ਦਵਾਈ ਹੈ।
ਕੀ ਕੀ ਹੈ ਜੀ?
ਹਲਦੀ ਹੋਣੀ ਚਾਹੀਦੀ ਹੈ, ਦਾਲ ਚੀਨੀ ਹੋਣੀ ਚਾਹੀਦੀ ਹੈ, ਹਿੰਗ ਹੋਣੀ ਚਾਹੀਦੀ ਹੈ, ਮੱਗ ਪਿੱਪਲ ਹੋਣਾ ਚਾਹੀਦਾ ਹੈ, ਜੀਰਾ ਹੋਣਾ ਚਾਹੀਦਾ ਹੈ, ਸੌਂਫ, ਅਜਵੈਨ, ਧਨੀਆ, ਮੁਲੱਠੀ, ਇਲਾਇਚੀ ਤੇ ਕੇਸਰ। ਅਗਰ ਤੁਹਾਡੀ ਨਮਕਦਾਨੀ 'ਚ ਇਹ ਚੀਜ਼ਾਂ ਹੈਗੀਆਂ, ਤੁਹਾਨੂੰ ਨਾ ਤੇ ਲੀਵਰ ਦੀ ਪ੍ਰੋਬਲਮ ਆਉਂਦੀ, ਨਾ ਹਾਰਟ ਦੀ ਪ੍ਰੋਬਲਮ ਆਉਂਦੀ ਤੇ ਨਾ ਕਿਡਨੀ ਦੀ ਪ੍ਰੋਬਲਮ ਆਉਂਦੀ। ਤੁਹਾਡਾ ਸਰੀਰ ਬਿਲਕੁਲ ਖੜਿਆ ਰਹੂਗਾ, ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਲੱਗ ਸਕਦੀ।
ਜੀ ਜੀ।
ਇਹ ਤੁਹਾਡੀ ਨਮਕਦਾਨੀ ਹੀ ਤੁਹਾਡਾ ਅਸਲੀ ਦਵਾਖਾਨਾ ਹੈ।
ਕੀ
ਇਹਨੂੰ ਸੇਵ ਕਰਕੇ ਇਹਨੂੰ ਬਦਲ ਦਿਓ ਹੁਣ ਤੁਹਾਡੀ ਨਮਕਦਾਨੀ ਨੂੰ। ਅੱਜ ਤੋਂ ਬਾਅਦ ਉਹਨੂੰ ਨਮਕਦਾਨੀ ਨਹੀਂ ਕਹਿਣਾ, ਉਹਨੂੰ ਤੁਹਾਡਾ ਸਿਹਤ ਦਾ ਫਾਰਮੂਲਾ ਕਹਿਣਾ ਹੈ, ਸਿਹਤ ਦਾ ਖਜ਼ਾਨਾ ਕਹਿਣਾ ਹੈ।
ਜੀ ਜੀ ਜੀ। ਤੇ ਡਾਕਟਰ ਸਾਹਿਬ, ਫਿਰ ਨੁਸਖਾ ਫਾਰਮੂਲਾ ਹੈ ਕੋਈ?
ਨੁਸਖਾ ਨੁਸਖਾ ਫਾਰਮੂਲਾ, ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਵਿੱਚ ਐਨਰਜੀ ਦੇਣ ਵਾਸਤੇ ਇੱਕ ਤੇ ਅਸ਼- ਜਿਹੜਾ ਅਸੀਂ ਅਸ਼ਵਿਨੋਪ੍ਰਾਸ਼, ਚਵਨਪ੍ਰਾਸ਼ ਹੈ, ਬਹੁਤ ਵਧੀਆ ਫਾਰਮੂਲਾ ਹੈ।
ਸਵਾਲ ਹੋਈ ਹੈ। ਠੀਕ ਹੈ, ਠੀਕ ਹੈ,
ਬਹੁਤ ਫੋਨ ਆ ਰਹੇ ਹੈ ਸਾਨੂੰ ਕਿ ਡਾਕਟਰ ਸਾਹਿਬ, ਖਜੂਰ ਦਾ ਬੜਾ ਸਰਦੀਆਂ 'ਚ ਉਹ ਹੁੰਦਾ ਹੈ, ਖਜੂਰ ਦਾ ਕੋਈ ਫਾਰਮੂਲਾ ਦਿਓ। ਤੇ ਅਸੀਂ ਹੁਣ ਖਜੂਰ ਦਾ ਫਾਰਮੂਲਾ ਬਣਾਉਣ ਜਾ ਰਹੇ ਹਾਂ। ਕੜਾਏ ਆ ਚੁੱਕੇ ਹੈ, ਖਜੂਰ ਆ ਚੁੱਕਿਆ ਹੈ, ਤਿਆਰੀ ਹੋ ਚੁੱਕੀ ਹੈ।
ਠੀਕ ਹੈ,
ਖਜੂਰ ਦਾ ਅਸੀਂ ਪਾਕ ਬਣਾਉਣ ਜਾ ਰਹੇ ਹਾਂ।
ਠੀਕ ਹੈ,
ਖਜੂਰ ਪਾਕ ਜਿਹੜਾ ਹੈ ਤੁਹਾਡੀ ਪੂਰੀ ਬੋਡੀ ਨੂੰ ਐਨਰਜੀ ਦੇਵੇਗਾ। ਜਿਹੜੀ ਠੰਡ ਲੱਗਦੀ ਹੈ, ਕਮਜ਼ੋਰੀ ਆ ਜਾਂਦੀ ਹੈ ਸਰੀਰ ਵਿੱਚ, ਉਹਨੂੰ ਤਾਕਤ ਦੇਵੇਗਾ। ਖਜੂਰ ਪਾਕ ਵਿੱਚ ਅਸੀਂ ਜਿਹੜੀ ਚੀਜ਼ਾਂ ਪਾਣੀ ਹੈ, ਅਠਾਈ ਤੋਂ ਜ਼ਿਆਦਾ ਐਸੀ ਜੜੀ ਬੂਟੀਆਂ ਹੈ ਜਿਹੜੀ ਅਸੀਂ ਪਾਣੀ ਹੈ ਉਹਦੇ ਪ੍ਰਖੇਪ ਵਿੱਚ।
ਠੀਕ ਹੈ,
ਖਜੂਰ ਪਾਕ ਦੁੱਧ ਵਿੱਚ ਬਣਦਾ, ਉਹਦੇ 'ਚ ਖਜੂਰ ਪੈਂਦਾ, ਸਫੇਦ ਮੁਸਲੀ ਪੈਂਦੀ ਹੈ, ਕਾਲੀ ਮੁਸਲੀ ਪੈਂਦੀ ਹੈ, ਅਸ਼ਵਗੰਧਾ ਪੈਂਦੀ ਹੈ, ਸ਼ਤਾਵਰ ਪੈਂਦੀ ਹੈ, ਕੌਂਚ ਬੀਜ ਪੈਂਦਾ, ਸ਼ੁੱਧ ਕੌਂਚ ਬੀਜ ਪੈਂਦਾ।
ਠੀਕ ਹੈ,
ਇਹ ਛੇ ਜੜੀ ਬੂਟੀਆਂ, ਨਾਲੇ ਆਪਣਾ ਖਜੂਰ, ਨਾਲੇ ਦੁੱਧ, ਜਦੋਂ ਬਣ ਜਾਏਗਾ ਉਸ ਤੋਂ ਬਾਅਦ ਅਠਾਈ ਜੜੀ ਬੂਟੀਆਂ ਉਹਦੇ ਚ ਪਾਵਾਂਗੇ ਤੇ ਐਸੀ ਨਾਯਾਬ ਚੀਜ਼ ਪੇਸ਼ ਕਰਨ ਲੱਗੇ ਆ, ਸਾਰਾ ਪੰਜਾਬ ਬਸ ਦੀਵਾਨਾ ਹੀ ਹੋ ਜਾਏਗਾ।
ਕੀ ਬਾਤ ਹੈ, ਠੀਕ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ, ਅੱਜ ਆਪਣੀ ਕਾਲੀ ਡਾਇਰੀ ਦੇ ਵਿੱਚੋਂ ਇੱਕ ਨਾਯਾਬ ਨੁਸਖਾ, ਨਾਯਾਬ ਤੋਹਫਾ ਜਿਹੜਾ ਨਮਕਦਾਨੀ ਵਾਲਾ ਦਿੱਤਾ ਹੈ ਕਿ ਜਿਹੜੇ ਸਾਡੇ ਡੱਬੇ ਹੈਗੇ ਨੇ, ਜਿਨ੍ਹਾਂ ਕੋਲ ਨਮਕਦਾਨੀ ਨਹੀਂ ਵੀ ਹੈ, ਸਾਡੇ ਕੋਲ ਪ੍ਰਚਲਿਤ ਇਸ ਵੇਲੇ, ਪਹਿਲਾਂ ਨਮਕਦਾਨੀਆਂ ਹੁੰਦੀਆਂ ਸੀ, ਹੁਣ ਸਾਡੇ ਕੋਲ ਜਿਹੜੇ ਅਲੱਗ-ਅਲੱਗ ਜਿਹੜੇ ਅਸੀਂ ਕਹਿ ਲਈਏ ਕਿ ਮਰਤਬਾਨ ਹੁੰਦੇ ਨੇ, ਉਹਨਾਂ ਦੇ ਵਿੱਚ ਅਸੀਂ ਪਾ ਕੇ ਰੱਖ ਦਿੰਦੇ ਹਾਂ, ਜਿਹੜੇ ਛੋਟੇ ਛੋਟੇ ਡੱਬੀਆਂ ਸਾਡੇ ਕੋਲ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਸੱਤ ਅੱਠ ਚੀਜ਼ਾਂ ਹੈਗੀਆਂ ਨੇ ਡਾਕਟਰ ਸਾਹਿਬ ਮੁਤਾਬਕ, ਜੇਕਰ ਅਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਲੈ ਆਈਏ ਤਾਂ ਹਾਰਟ ਨਾਲ ਸੰਬੰਧਿਤ ਦਿੱਕਤਾਂ ਪਰੇਸ਼ਾਨੀਆਂ ਬਹੁਤ ਜ਼ਿਆਦਾ ਘਟ ਸਕਦੀਆਂ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਜਿਹੜਾ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਹੈ ਉਹ ਜ਼ਰੂਰ ਕਰਨਾ ਹੈ। ਤੁਸੀਂ ਡਾਕਟਰ ਵਿਵੇਕ ਸਾਹਿਬ ਨਾਲ ਵੀ ਆਪਣਾ ਸਲਾਹ ਮਸ਼ਵਰਾ ਕਰ ਸਕਦੇ ਹੋ। ਅਸੀਂ ਨੰਬਰ ਹੈ ਜਿਹੜਾ ਦਿੱਤਾ, ਇਸ ਨੰਬਰ ਦੇ ਉੱਤੇ ਕਾਲ ਕਰਕੇ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਰਾਬਤਾ ਹੈਗਾ ਇਹਨਾਂ ਦੇ ਹਸਪਤ ਇਹਨਾਂ ਦੇ ਹਸਪਤਾਲ ਦੇ ਵਿੱਚ ਡੇਰਾ ਬਸੀ ਵੀ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। ਧੰਨਵਾਦ।